हेलो ludhiana वालों, क्या आप भी क्लाउड किचन, होम बेकरी या खुद का रेस्टोरेंट ओपन करना चाहते हो? तो पहुंच जाओ ludhiana के बेस्ट कुकिंग इंस्टीट्यूट NFCI में, जो कि 35 ईयर के एक्सपीरियंस के साथ आपके लिए लाया है 1 year diploma courses with 6 month internship training और 6 मंथ जॉब ट्रेनिंग के साथ। यहाँ आपको मिलेगी फुल हैंड्स ऑन प्रैक्टिस। यहाँ के सर्टिफिकेट इंटरनेशनल भी वैलिड हैं। यहाँ आपको इंडियन, तंदूर, चाइनीज, कॉन्टी और बेकरी में वेडिंग केक से लेके चॉकलेट्स, कुकीज, पैटी, ब्रेड्स और भी बहुत कुछ सिखाया जाएगा। तो जल्दी से विजिट करो और इंडिया या अब्रोड में अपना खुद का बिजनेस करो।
ਸੋ ਅੱਜ ਅਸੀਂ ਆਏ ਹਾਂ ludhiana NFCI institute ਦੇ ਵਿੱਚ। ਬੱਚਿਆਂ ਦੇ ਵੱਲੋਂ ਕੁਝ ਬੇਹੱਦ ਖਾਸ ਡਿਸ਼ਿਜ਼ ਪ੍ਰੈਜ਼ੈਂਟ ਕੀਤੇ ਜਾ ਰਹੇ ਨੇ। ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅੱਜ ਮੰਥਲੀ ਪ੍ਰੈਜੈਂਟੇਸ਼ਨ ਹੈ, ਬੱਚਿਆਂ ਦੇ ਵੱਲੋਂ ਕੀ ਕੁਝ ਤਿਆਰ ਕੀਤਾ ਗਿਆ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮਿਕਸ ਵੈਜ ਹੈ, ਪਾਲਕ ਪਨੀਰ ਹੈ, ਹੋਰ ਕਾਫੀ ਡਿਸ਼ਿਜ਼ ਹੈ। ਗੱਲਬਾਤ ਕਰਦੇ ਹਾਂ ਪਹਿਲਾਂ ਬੱਚਿਆਂ ਦੇ ਨਾਲ ਹੀ, ਕੀ ਕੁਝ ਬਣਾਇਆ ਵਾ ਉਹਨਾਂ ਨੇ, ਕਿਵੇਂ ਜੋ ਕਿ ਸਾਰਾ ਪ੍ਰੈਪਰੇਸ਼ਨ ਕੀਤੀ ਹੈ, ਪ੍ਰੈਜ਼ੈਂਟ ਕਿਵੇਂ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਖੁਦ ਸਟੂਡੈਂਟਸ ਦੇ ਨਾਲ। ਸੋ ਕਿਵੇਂ ਬਣਾਇਆ ਵਾ, ਪਹਿਲਾਂ ਆਪਣਾ ਨਾਮ ਦੱਸਿਓ, ਫਿਰ ਜ਼ਰੂਰ ਦੱਸਿਓ ਕਿ ਕਿਹੜੀ ਡਿਸ਼ ਬਣਾਈ ਤੁਸੀਂ।
ਮੈਂ ਯੁਵਰਾਜ ਹੈਗਾ, NFCI ਦਾ ਸਟੂਡੈਂਟ ਹੈਗਾ ਵਾਂ। ਮੈਂ ਰਾਜਮਾ ਰਾਈਸ ਬਣਾਇਆ ਜੀ, ਪਲੇਨ ਰਾਈਸ ਵਿਦ ਰਾਜਮਾ।
ਜੀ, ਸੋ ਟੀਮ ਸੀ ਤੁਹਾਡੀ ਜਾਂ ਫਿਰ ਤੁਸੀਂ ਇਕੱਲਿਆਂ ਨੇ ਕੀਤਾ?
ਜਿਵੇਂ ਇਕੱਲੇ ਇਕੱਲੇ ਨੇ ਸਾਰਿਆਂ ਨੇ ਆਪਣੀ ਆਪਣੀ ਡਿਸ਼ਿਜ਼ ਬਣਾਉਣੀਆਂ ਸੀਗੀਆਂ। ਹਾਂਜੀ, ਬਾਕੀ ਸਾਰਿਆਂ ਨੇ ਆਪਣੀ ਆਪਣੀ ਬਣਾਈਆਂ ਨੇ। ਸਾਡੇ ਸਾਹਮਣੇ ਪਲੇਨ ਰਾਈਸ ਹੈਗੇ ਨੇ, ਪੁਲਾਓ ਹੈਗੇ ਨੇ, ਕੜਾਈ ਪਨੀਰ, ਸਾਰਿਆਂ ਨੇ ਆਪਣਾ ਆਪਣਾ ਬਣਾਈਆਂ ਡਿਸ਼ਿਜ਼।
ਇੰਸਟੀਚਿਊਟ ਦੇ ਵਿੱਚ ਕਿੰਨਾ ਸਮਾਂ ਹੋ ਗਿਆ?
ਮੈਨੂੰ 7 ਤੋਂ 8 ਮੰਥਸ ਹੋ ਚੁੱਕੇ ਨੇ।
ਕਿਵੇਂ ਲੱਗਦਾ ਇੰਸਟੀਚਿਊਟ, ਇਸ ਫੀਲਡ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਇਸ ਫੀਲਡ ਬਾਰੇ ਜਿਵੇਂ ਸਟਾਰਟਿੰਗ ਤੋਂ ਸੋਚਿਆ ਹੋਇਆ ਸੀ ਕਿ ਸਾਡਾ ਆਪ ਦਾ ਰੈਸਟੋਰੈਂਟ ਹੈਗਾ ਵਾ, ਪਲੱਸ ਮੈਂ ਸੋਚਿਆ ਕਿ ਆਪਣੇ ਰੈਸਟੋਰੈਂਟ ਨੂੰ ਐਕਸਟੈਂਡ ਕਰਨਾ, ਪਲੱਸ ਕਾਫੀ ਕੁਝ ਅੱਗੇ ਕਰਨਾ। ਇਸ ਚੀਜ਼ ਫੀਲਡ 'ਚ ਇੰਟਰਸਟ ਹੈਗਾ ਕਾਫੀ ਸ਼ੈਫ ਦੀ ਲਾਈਨ 'ਚ।
ਜੀ, ਸੋ ਇਹ ਜੋ ਹਰ ਮੰਥ ਪ੍ਰੈਜੈਂਟੇਸ਼ਨ ਹੁੰਦੀ ਵੈ, ਕਿਸ ਤਰ੍ਹਾਂ ਰਹਿੰਦਾ ਵੈ, ਕਿਵੇਂ ਕਰਦੇ ਹੋ ਪ੍ਰੈਜ਼ੈਂਟ, ਹਰ ਵਾਰ ਕੁਝ ਨਵਾਂ?
ਕਿ ਹਰ ਜਿਵੇਂ ਸਾਡੀ ਪਹਿਲਾਂ ਕੁਜ਼ੀਨਸ ਹੋ ਚੁੱਕੀ, ਮੇਰੀ ਚਾਰ ਕੰਪਲੀਟ ਹੋ ਚੁੱਕੀਆਂ, ਜਿਵੇਂ ਇੰਡੀਅਨ, ਕੌਂਟੀ, ਚਾਈਨੀਜ਼, ਤੰਦੂਰ। ਤਾਂ ਹਰ ਜਿਹੜੀ ਕੁਜ਼ੀਨ ਚੱਲ ਰਹੀ ਹੁੰਦੀ ਹੈ, ਉਸ ਅਕੋਰਡਿੰਗ ਆਪਾਂ ਬਣਾ ਰਹੇ ਹੁੰਦੇ ਆ। ਫੋਰ ਐਗਜ਼ਾਮਪਲ, ਜੇ ਸਾਡੀ ਚਾਈਨੀਜ਼ ਚੱਲਦੀ ਪਈ ਆ, ਆਪਾਂ ਨਿਊਡਲਸ ਮਨਚੂਰੀਅਨ ਬਣਾਵਾਂਗੇ, ਜਾਂ ਕੌਂਟੀ ਚੱਲਦੀ ਪਈ ਆ, ਕੁਛ ਉਹਦੀ ਆਈਟਮਸ ਬਣਾਵਾਂਗੇ, ਪੀਜ਼ਾਸ ਵਗੈਰਾ। ਤੇ ਹੁਣ ਅੱਜ ਇੰਡੀਅਨ ਦੀ ਚੱਲਦੀ ਪਈ ਸੀ ਤਾਂ ਆਪਾਂ ਰਾਜਮਾ ਚਾਵਲ ਬਣਾਏ।
ਸੋ ਅੱਜ ਮਤਲਬ ਸਾਰਾ ਥੀਮ ਇਹੀ ਰਿਹਾ ਕਿ ਇੰਡੀਅਨ ਕੁਜ਼ੀਨ ਦੇ ਵਿੱਚ ਹੀ ਬਣਾਉਣਾ?
ਹਾਂ, ਯੈਸ ਸਰ। ਤਾਂ ਸਾਡਾ ਅੱਜ ਇੰਡੀਅਨ ਥੀਮ ਸੀਗਾ, ਤਾਂ ਉਸ ਰਿਲੇਟਡ ਬਣਾਇਆ ਪੂਰੇ ਬੈਚ ਨੇ। ਹਾਂਜੀ।
ਸੋ ਦੂਸਰੇ ਸਟੂਡੈਂਟਸ ਵੀ ਨੇ, ਗੱਲਬਾਤ ਕਰਦੇ ਆ। ਸੋ ਤੁਸੀਂ ਮੈਮ ਕੀ ਬਣਾਇਆ?
My name is Kirandeep Kaur ਤੇ ਮੈਂ ਅੱਜ ਇੰਡੀਅਨ ਕੁਜ਼ੀਨ ਦੇ ਵਿੱਚ ਪਾਲਕ ਗ੍ਰੇਵੀ ਬਣਾਈ ਹੈ। ਹਾਂਜੀ।
ਸੋ ਤੁਸੀਂ ਵੀ ਇੰਡੀਵਿਜੂਅਲ ਬਣਾਈ, ਆਪ ਹੀ ਬਣਾਇਆ ਸਰ?
ਹਾਂਜੀ, ਸਾਰਾ ਗਰੁੱਪ ਡਿਸ਼ਿਸ ਸੀਗੀਆਂ, ਜਿਹਦੇ 'ਚ ਹਰ ਇੱਕ ਸਟੂਡੈਂਟ ਨੂੰ ਅਲੱਗ-ਅਲੱਗ ਡਿਸ਼ ਦਿੱਤੀ ਗਈ ਸੀ ਬਣਾਉਣ ਦੀ ਇੰਡੀਅਨ ਕੁਜ਼ੀਨ ਦੇ ਰਿਲੇਟਡ।
ਜੀ, ਪ੍ਰੈਜ਼ੈਂਟ ਕੀਤੀ ਹੈ, ਕਿਵੇਂ ਲੱਗਿਆ? ਸਹੀ ਲੱਗਿਆ ਟੀਚਰਸ ਨੂੰ?
ਹਾਂਜੀ, ਪਹਿਲਾਂ ਨਾਲ ਡਿਫਰੈਂਟ ਲੱਗਾ। ਪਹਿਲਾਂ ਕਿ ਜਿਵੇਂ ਅਸੀਂ ਖੁਦ ਬਣਾ ਕੇ ਲੈ ਕੇ ਆਉਂਦੇ ਸੀ, ਬਟ ਇਸ ਵਾਰ ਕੀ ਗਰੁੱਪ ਦੇ ਵਿੱਚ ਅਸੀਂ ਕਲਾਸ ਦੇ ਵਿੱਚ ਬਣਾਇਆ ਤਾਂ ਬਹੁਤ ਜ਼ਿਆਦਾ ਫਰਕ ਪਿਆ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਇੰਸਟੀਚਿਊਟ ਦੇ ਵਿੱਚ?
ਮੈਨੂੰ ਇੱਥੇ ਐਜ਼ ਆ ਮੈਨੂੰ 1 ਈਅਰ ਹੋ ਗਿਆ ਇੱਥੇ ਕਰਦੇ ਕਰਦੇ, ਤੇ ਹੁਣ ਅਸੀਂ ਮਤਲਬ ਅੱਗੇ ਟ੍ਰੇਨਿੰਗ ਦੇ ਲਈ ਪ੍ਰੈਪਰੇਸ਼ਨ ਕਰ ਰਹੇ ਹਾਂ।
ਸੋ ਇਸ ਦੇ ਨਾਲ ਨਾਲ ਤੁਸੀਂ ਜੌਬ ਵਗੈਰਾ ਵੀ ਕਰ ਰਹੇ ਹੋ?
ਹਾਂਜੀ, ਪਹਿਲਾਂ ਮੈਂ ਕੀਤੀ ਹੈ, 2 ਤੋਂ 3 ਮੰਥ ਜੌਬ ਕੀਤੀ ਹੈ ਆਪਣਾ ਦੁੱਗਰੀ ਸਾਈਡ ਆਲਨਾ ਕੈਫੇ ਤੇ। ਮੈਨੂੰ ਇੱਥੋਂ ਦੀ ਵੀ ਬਹੁਤ ਹੈਲਪ ਮਿਲੀ ਹੈ ਜੌਬ ਦੇ ਲਈ।
ਸੋ ਕਿਵੇਂ ਲੱਗਦਾ ਵੈ ਜਦ ਇਸ ਫੀਲਡ ਦੇ ਵਿੱਚ ਤੁਸੀਂ ਇੱਕ ਸਾਲ ਤੋਂ ਸਿੱਖ ਰਹੇ ਹੋ, ਜੌਬ ਵੀ ਕੀਤੀ ਹੈ, ਇਸ ਫੀਲਡ ਨੂੰ ਕਿਵੇਂ ਦੇਖਦੇ ਹੋ? ਚੰਗਾ ਲੱਗਦਾ ਇਸ ਦੇ ਵਿੱਚ ਕੰਮ ਕਰਨਾ?
ਹਾਂਜੀ, ਬਾਕੀ ਫੀਲਡਸ ਦੇ ਨਾਲ ਇਹ ਫੀਲਡ ਦੇ ਵਿੱਚ ਮੈਨੂੰ ਜ਼ਿਆਦਾ ਫਿਊਚਰ ਗੋਲਸ ਦਿਖੇ ਨੇ, ਜਿਵੇਂ ਕਿ ਆਪਾਂ ਗਵਰਨਮੈਂਟ ਜੌਬ ਲਈ ਵੀ ਅਪਲਾਈ ਕਰ ਸਕਦੇ ਹਾਂ, ਇੰਡੀਵਿਜੂਅਲੀ ਵੀ ਆਪਣਾ ਰੈਸਟੋਰੈਂਟ ਖੋਲ੍ਹ ਸਕਦੇ ਹਾਂ। ਬੈਨੀਫੀਸ਼ੀਅਲ ਹੈ ਪੂਰਾ।
ਸੋ ਬਿਲਕੁਲ ਜੋ ਸਟੂਡੈਂਟਸ ਨਾਲ ਗੱਲਬਾਤ ਕੀਤੀ ਹੈ, ਇੱਕ ਵਾਰ ਦੁਬਾਰਾ ਦਿਖਾ ਦਿੰਨੇ ਆ ਕਿ ਇਹ ਜੋ ਡਿਸ਼ਿਜ਼ ਨੇ, ਇਹ ਪ੍ਰਿਪੇਅਰ ਕੀਤੀਆਂ ਨੇ ਸਟੂਡੈਂਟਸ ਦੇ ਵੱਲੋਂ ਔਰ ਜੋ ਪ੍ਰੈਜ਼ੈਂਟ ਕੀਤੀਆਂ ਨੇ। ਸਰ ਨਾਲ ਵੀ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇਹ ਪੂਰੀ ਪ੍ਰੈਜੈਂਟੇਸ਼ਨ ਨੂੰ ਦੇਖਿਆ ਹੋਇਆ, ਬੱਚਿਆਂ ਦੇ ਨਾਲ ਜੋ ਗੱਲਬਾਤ ਕੀਤੀ ਹੈ। ਸਰ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਸੋ ਸਰ, ਪਹਿਲਾਂ ਦੱਸਿਓ ਕਿ ਅੱਜ ਕਿਵੇਂ ਰਿਹਾ ਇਹ ਜੋ ਅੱਜ ਪੂਰੀ ਕਲਾਸ ਹੋਇਆ ਪ੍ਰੈਜ਼ੈਂਟ ਕੀਤਾ ਵਾ, ਇਸ ਬਾਰੇ ਥੋੜਾ ਦੱਸਿਓ।
NFCI ਦੇ ਵਿੱਚ ਨਾ ਬੱਚਿਆਂ ਨੂੰ ਹਰ ਮੰਥ ਆਪਾਂ ਪ੍ਰੈਜੈਂਟੇਸ਼ਨ ਲੈਂਦੇ ਆ ਜਿਹਦੇ ਵਿੱਚ ਕਿ ਬੱਚੇ ਇੱਥੇ ਆ ਕੇ ਹਰ ਇੱਕ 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 ਡਿਸ਼ ਬਣਾਉਂਦੇ। ਜਿੱਦਾਂ ਇਹਦੇ ਵਿੱਚ ਬੱਚਿਆਂ ਨੇ ਰਾਈਸ ਬਣਾਏ ਸੀਗੇ, ਮਿਕਸ ਵੈਜ, ਪਾਲਕ ਪਨੀਰ, ਤੇ ਆਪਾਂ ਨੂੰ ਬੱਚਿਆਂ ਨੂੰ ਜੋ ਜੋ ਸਿਖਾਇਆ ਹੁੰਦਾ ਮੰਥ ਦੇ ਵਿੱਚ, ਉਹ ਪੂਰਾ ਆ ਕੇ ਬੱਚੇ ਇੱਕ ਇੱਕ ਡਿਸ਼ ਉੱਤੇ ਪ੍ਰੈਜ਼ੈਂਟ ਕਰਦੇ ਆ ਤੇ ਫਿਰ ਉਹਨਾਂ ਦੀ ਡਿਸ਼ ਨੂੰ ਟੇਸਟ ਕੀਤਾ ਜਾਂਦਾ, ਜੱਜ ਕੀਤਾ ਜਾਂਦਾ ਆ ਤੇ ਉਸ ਦੇ ਅਕੋਰਡਿੰਗ ਉਹਨਾਂ ਨੂੰ ਨੰਬਰ ਦਿੱਤੇ ਜਾਂਦੇ ਆ, ਤਾਂ ਕਿ ਉਸ ਅਕੋਰਡਿੰਗਲੀ ਆਪਾਂ ਦੇਖਦੇ ਆ ਕਿ ਬੱਚੇ ਨੇ ਫਿਊਚਰ ਦੇ ਵਿੱਚ ਜਾ ਕੇ ਆਪਣਾ ਕੰਮ ਖੋਲ੍ਹਣਾ ਆ ਜਾਂ ਕਿਤੇ ਜੌਬ ਕਰਨੀ ਆ ਜਾਂ ਫੋਰਨ ਦੇ ਵਿੱਚ ਜਾਣਾ ਆ, ਤੇ ਉਹ ਬੱਚਿਆਂ ਨੂੰ ਹੱਥ ਦੇ ਵਿੱਚ ਸਕਿੱਲ ਜ਼ਰੂਰ ਆਉਣੀ ਚਾਹੀਦੀ ਆ, ਕਿਉਂਕਿ ਆਪਾਂ ਬੱਚੇ ਨੂੰ ਸਿਖਾ ਦਿੰਦੇ ਆ, ਬਟ ਬੱਚੇ ਅੱਗੇ ਜਾ ਕੇ ਉਹਨੂੰ ਪ੍ਰੈਜ਼ੈਂਟ ਕਿੱਦਾਂ ਕਰਦੇ ਆ, ਉਹ ਆਪਾਂ ਇੱਥੇ ਹੀ ਦੇਖ ਲੈਂਦੇ ਆ। ਹਰ ਮੰਥ ਦੇ ਵਿੱਚ, ਜਿੱਦਾਂ ਹੁਣ 12 ਮਹੀਨੇ ਆ ਤੇ 12 ਮਹੀਨਿਆਂ ਦੇ ਵਿੱਚ ਆਪਾਂ 12 ਪ੍ਰੈਜੈਂਟੇਸ਼ਨ ਬੱਚਿਆਂ ਕੋਲੋਂ ਲੈਂਦੇ ਆ, ਠੀਕ ਹੈ? ਤੇ ਇਸ ਕਰਕੇ ਇਸ ਪੁਆਇੰਟ ਆਫ View ਦੇ ਨਾਲ ਆਪਾਂ ਬੱਚਿਆਂ ਕੋਲੋਂ ਇਹ ਪ੍ਰੈਜੈਂਟੇਸ਼ਨ ਲੈਂਦੇ ਆ।
ਸਰ, ਇਹ ਪ੍ਰੈਜੈਂਟੇਸ਼ਨ ਦੇ ਵਿੱਚ ਕਿਹੜੀ ਕਿਹੜੀ ਚੀਜ਼ ਜੋ ਕਿ ਮੇਨ ਪੁਆਇੰਟਸ ਦੇਖੇ ਜਾਂਦੇ ਨੇ, ਕਿ ਇੰਗਰੀਡੀਐਂਟਸ ਵੀ ਇਹਦੇ ਵਿੱਚ ਜੋ ਪੁਆਇੰਟਸ ਬਣ ਜਾਂਦੇ ਨੇ ਵੀ ਕਿੰਨੇ ਇੰਗਰੀਡੀਐਂਟਸ ਪਾਏ ਹੈ, ਕਿਹੜੀ ਕਿਹੜੀ ਚੀਜ਼ਾਂ ਦੀ ਵਰਤੋਂ ਕੀਤੀ ਹੈ?
ਜੀ, ਇਹਦੇ ਵਿੱਚ ਪਹਿਲਾਂ ਤਾਂ ਆਪਾਂ ਦੇਖਦੇ ਬੱਚੇ ਨੇ ਬਣਾਇਆ ਕਿੱਦਾਂ ਦਾ ਆ ਖਾਣਾ, ਫਿਰ ਉਹਦੇ ਵਿੱਚ ਬੱਚੇ ਦੀ ਗਰੂਮਿੰਗ ਤੇ ਆਂਦਾ ਆ, ਠੀਕ ਹੈ ਜੀ? ਉਹਦੇ ਵਿੱਚ ਫਿਰ ਬੱਚੇ ਦੇ ਵੇਸਟ ਕੰਟਰੋਲਿੰਗ ਦੇਖਦੇ ਕਿ ਬੱਚਿਆਂ ਨੇ ਕੋਈ ਚੀਜ਼ ਜ਼ਿਆਦਾ ਵੇਸਟ ਤਾਂ ਨਹੀਂ ਕੀਤੀ, ਕਿ ਜਿੰਨੇ ਇੰਗਰੀਡੀਐਂਟ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਉਹਦੇ ਵਿੱਚ ਹੀ ਬਣਾਇਆ ਆ। ਤੇ ਉਸ ਪੈਰਾਮੀਟਰ ਦੇ ਉੱਤੇ ਸਾਰਾ ਕੁਝ ਵਰਕ ਹੁੰਦਾ ਬੱਚਿਆਂ ਦੇ ਉੱਤੇ। ਫਿਰ ਉਹ ਬੱਚਿਆਂ ਤੇ ਜੇ ਕੁਝ ਬੱਚੇ ਗਲਤ ਕਰਦੇ ਆ ਜਾਂ ਉਹਨਾਂ ਨੇ ਕੁਝ ਚੀਜ਼ ਜ਼ਿਆਦਾ ਯੂਜ਼ ਕਰ ਲਈ ਜਾਂ ਕੁਝ ਚੀਜ਼ ਦੇ ਵਿੱਚ ਕਮੀ ਰਹਿ ਗਈ, ਫਿਰ ਆਪਾਂ ਉਹਨੂੰ ਗਾਈਡ ਕਰਕੇ ਨੈਕਸਟ ਟਾਈਮ ਲਈ ਸਹੀ ਕਰਦੇ ਆ।
ਸੋ ਇਸ ਤਰ੍ਹਾਂ ਦੀ ਜੋ ਪ੍ਰੈਜੈਂਟੇਸ਼ਨਸ ਹਰ ਮਹੀਨੇ ਹੁੰਦੀਆਂ ਨੇ, ਇਹ ਕਿਵੇਂ ਹੈਲਪ ਕਰਦੀਆਂ ਨੇ ਬੱਚੇ ਨੂੰ ਅਗਲੇ ਫਿਊਚਰ ਦੇ ਲਈ?
ਦੇਖੋ, ਬੱਚੇ ਇੱਥੇ ਆ ਕੇ ਖੁਦ ਬਣਾਉਂਦੇ ਆ, ਖੁਦ ਕਟਿੰਗ ਕਰਦੇ, ਖੁਦ ਚੌਪਿੰਗ ਕਰਦੇ। ਇੱਕ ਤਾਂ ਉਹਨਾਂ ਦੇ ਵਿੱਚ ਸੈਲਫ ਮੋਟੀਵੇਟ ਆਉਂਦੇ ਆ ਕਿ ਅਸੀਂ ਕੁਕਿੰਗ ਕਰ ਸਕਦੇ, ਕਟਿੰਗ ਕਰ ਸਕਦੇ ਆ। ਇੱਕ ਉਹ ਉਹਨਾਂ ਨੂੰ ਬਿਲਕੁਲ ਹੀ ਮਤਲਬ ਕਿ ਆਪਣੇ ਫ੍ਰੀ ਹੈਂਡ ਕੰਮ ਕਰਨ ਦਿੱਤਾ ਜਾਂਦਾ ਆ ਤੇ ਜੇ ਉਹ ਖੁਦ ਬੱਚਾ ਜਿੰਨਾ ਆਪਣੇ ਹੱਥ ਨਾਲ ਕੰਮ ਕਰੇਗਾ, ਉਨਾ ਵਧੀਆ ਹੀ ਕੁੱਕ ਕਰੇਗਾ ਤੇ ਜਿੰਨਾ ਪ੍ਰੈਕਟਿਸ ਕਰੇਗਾ, ਉਨਾ ਜ਼ਿਆਦਾ ਵਧੀਆ ਬਣਾਏਗਾ। ਤੇ ਫਿਰ ਉਹਦੇ ਨਾਲ ਕੀ ਹੈ ਕਿ ਉਹਨਾਂ ਨੂੰ ਜਦੋਂ ਹੋਟਲ ਦੇ ਵਿੱਚ ਆਪਣਾ ਜੌਬ ਵਾਸਤੇ ਜਾਂਦੇ ਆ, ਇੰਟਰਵਿਊ ਦਿੰਦੇ ਆ ਤੇ ਈਜ਼ੀਲੀ ਉਹ ਆਪਣਾ ਉੱਥੇ ਬਣਾ ਪਾਉਂਦੇ ਆ, ਜਾਂ ਫੋਰਨ ਜਾਂਦੇ ਆ, ਉੱਥੇ ਇੰਟਰਵਿਊ ਦਿੰਦੇ ਆ, ਉੱਥੇ ਕੁਕਿੰਗ ਕਰਦੇ ਆ, ਜਾਂ ਫਿਰ ਆਪਣਾ ਰੈਸਟੋਰੈਂਟ ਖੋਲ੍ਹਦੇ ਆ ਤੇ ਆਪਣੀਆਂ ਰੈਸਪੀਜ਼ ਨੂੰ ਇਨੋਵੇਟ ਕਰ ਸਕਦੇ ਆ। ਇਦਾਂ ਦੀਆਂ ਚੀਜ਼ਾਂ ਬੱਚਿਆਂ ਨੂੰ ਸਿੱਖਣ ਨੂੰ ਮਿਲਦੀਆਂ ਇਸ ਚੀਜ਼ ਦੇ ਨਾਲ।
ਸੋ ਬਿਲਕੁਲ ਜੋ ਗੱਲਬਾਤ ਕੀਤੀ ਹੈ ਔਰ ਤੁਹਾਨੂੰ ਕਿਚਨ ਵੀ ਦਿਖਾਣੇ ਆ ਜ਼ਰੂਰ ਕਿਵੇਂ ਪ੍ਰੈਪਰੇਸ਼ਨ ਹੋ ਰਹੀ ਹੈ। ਉਸ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੈਮ ਮੌਜੂਦ ਨੇ। ਸੋ ਮੈਮ, ਕਿਵੇਂ ਇਹ ਸਾਰੀ ਤਿਆਰੀ ਹੋ ਰਹੀ ਹੈ? ਅੱਜ ਪ੍ਰੈਜੈਂਟੇਸ਼ਨ ਕੀਤੀ ਜਾ ਰਹੀ ਹੈ, ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਜੀ ਸਰ, ਜਿਵੇਂ ਕਿ ਹੁਣ ਤੁਸੀਂ ਕੁਝ ਝਲਕੀਆਂ ਦੇਖੀਆਂ ਨੇ ਕਿ ਬੱਚੇ ਕਿਵੇਂ ਪ੍ਰੈਜ਼ੈਂਟ ਕਰ ਰਹੇ ਆ। ਪ੍ਰੈਪਰੇਸ਼ਨ ਤੋਂ ਲੈ ਕੇ ਪ੍ਰੈਜੈਂਟੇਸ਼ਨ ਤੱਕ ਬੱਚੇ ਬਹੁਤ ਕੁਝ ਆਪਣੇ ਮਾਈਂਡ ਦੇ ਵਿੱਚ ਜੋ ਹੈ ਇਨੋਵੇਟਿਵ ਆਈਡੀਆਜ਼ ਲੈ ਕੇ ਆਉਂਦੇ ਨੇ ਕਿ ਅਸੀਂ ਪਲੇਟਿੰਗ ਕਿਵੇਂ ਕਰਨੀ ਹੈ, ਠੀਕ ਹੈ, ਜਿਹੜਾ ਕੁਜ਼ੀਨ ਉਹ ਬਣਾ ਰਹੇ ਨੇ ਉਹਨੂੰ ਤੁਸੀਂ ਪ੍ਰੈਜ਼ੈਂਟ ਕਿਵੇਂ ਕਰ ਰਹੇ ਹੋ, ਬਾਉਲ ਦੇ ਵਿੱਚ ਕਰ ਰਹੇ ਹੈ, ਪਲੈਟਰ ਦੇ ਵਿੱਚ ਕਰ ਰਹੇ ਹੈ, ਉਹ ਸਾਰਾ ਉਹਨਾਂ ਨੂੰ ਪਹਿਲਾਂ ਕਲਾਸਿਸ ਦੇ ਵਿੱਚ ਸਿਖਾਇਆ ਜਾਂਦਾ ਹੈ। ਬਟ ਅੱਜ ਜੋ ਹੈ, ਅੱਜ ਉਹਨਾਂ ਦੀ ਮੰਥਲੀ ਪ੍ਰੈਜੈਂਟੇਸ਼ਨ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਦਿਨ ਉਹਨਾਂ ਨੇ ਇੱਥੇ ਆ ਕੇ ਡਿਸ਼ਿਸ ਪ੍ਰਿਪੇਅਰ ਕਰਨੀਆਂ ਹੁੰਦੀਆਂ ਨੇ ਤੇ ਉਹਨਾਂ ਨੇ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਕਿਵੇਂ ਬੱਚਿਆਂ ਨੇ ਜਿਹੜੇ ਵੱਖਰੇ ਵੱਖਰੇ ਕੁਜ਼ੀਨਸ ਇੱਥੇ ਪ੍ਰੈਜ਼ੈਂਟ ਕੀਤੇ ਹੋਏ ਨੇ। ਤੇ ਤੁਹਾਨੂੰ ਕਿਚਨ ਵੱਲ ਵੀ ਲੈ ਕੇ ਜਾਂਦੇ ਆ, ਕਿਵੇਂ ਸਟੂਡੈਂਟਸ ਜਿਹੜੇ ਆ ਬੈਕਗ੍ਰਾਉਂਡ ਦੇ ਵਿੱਚ ਕਿਵੇਂ ਪ੍ਰਿਪੇਅਰ ਕਰਦੇ।
ਜੀ, ਸੋ ਬਿਲਕੁਲ ਕਿਚਨ ਦੇ ਵਿੱਚ ਵੀ ਦੇਖਦੇ ਹਾਂ ਕਿ ਬੱਚਿਆਂ ਦੇ ਵੱਲੋਂ ਕਿਵੇਂ ਇਸ ਪੂਰੀ ਚੀਜ਼ ਦੀ ਪ੍ਰੈਪਰੇਸ਼ਨ ਕੀਤੀ ਜਾਂਦੀ ਹੈ, ਕਿਉਂਕਿ ਪ੍ਰੈਜੈਂਟੇਸ਼ਨ ਅੱਜ ਹੈ, ਬੱਚੇ ਕੀ ਕੀ ਬਣਾ ਰਹੇ ਨੇ, ਕਿਵੇਂ ਬਣਾ ਰਹੇ ਨੇ। ਸੋ ਤਸਵੀਰਾਂ ਦੇਖ ਸਕਦੇ ਹੋ ਹੁਣ ਕਿਚਨ ਦੀਆਂ। ਸੋ ਬਿਲਕੁਲ ਬੱਚੇ ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਆਪਣੇ ਆਪਣੇ ਆਰੇ ਲੱਗੇ ਹੋਏ ਨੇ। ਗੱਲਬਾਤ ਕਰਦੇ ਹਾਂ ਮੈਡਮ ਨਾਲ। ਸੋ ਮੈਮ, ਬਿਲਕੁਲ ਬੱਚੇ ਬਹੁਤ ਮਿਹਨਤ ਕਰ ਰਹੇ ਦਿਖਾਈ ਦੇ ਰਹੇ।
ਜੀ ਸਰ, ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ, ਬੱਚੇ ਸਾਰੇ ਉਹ ਖੁਦ ਪ੍ਰੈਪਰੇਸ਼ਨ ਕਰਦੇ ਆ ਵਿਦਆਊਟ ਸ਼ੈਫ ਦੀ ਹੈਲਪ ਤੋਂ। ਜਦੋਂ ਇਹਨਾਂ ਦੀਆਂ ਕਲਾਸਿਸ ਚੱਲਦੀਆਂ ਨੇ, ਸਾਰੇ ਸਟੂਡੈਂਟਸ ਦੇ ਬੈਚਸ ਹੁੰਦੇ ਨੇ ਸਾਡੇ ਕੋਲ, ਉਹਦੇ ਵਿੱਚ ਸਟੂਡੈਂਟਸ ਜੋ ਹੈ ਸ਼ੈਫ ਉਹਨਾਂ ਨੂੰ ਗਾਈਡ ਕਰਦਾ ਹੈ ਕਿ ਕਿਵੇਂ ਬਣਾਉਣਾ। ਬਟ ਅੱਜ ਦਾ ਜੋ ਦਿਨ ਹੈ, ਇਸ ਦਿਨ ਸਟੂਡੈਂਟ ਜੋ ਹੈ A to Z ਸਾਰਾ ਕੁਝ ਖੁਦ ਪ੍ਰਿਪੇਅਰ ਕਰਦੇ ਹੈ, ਕਿਵੇਂ ਪ੍ਰੈਜ਼ੈਂਟ ਕਰਨਾ ਹੈ, ਕਿਵੇਂ ਪਲੇਟਿੰਗ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਸਟੂਡੈਂਟਸ ਪਲੇਟਿੰਗ ਕਰ ਰਹੇ ਨੇ, ਨਾਲ ਤੰਦੂਰ ਚੱਲ ਰਿਹਾ ਹੈ, ਤੰਦੂਰ ਦੇ ਵਿੱਚ ਕਿਵੇਂ ਪ੍ਰੈਪਰੇਸ਼ਨ ਕਰਨੀ ਹੈ, ਕਿਵੇਂ ਮੈਰੀਨੇਸ਼ਨ ਕਰਨੀ ਹੈ, ਉਹ ਸਾਰਾ ਕੁਝ ਸਟੂਡੈਂਟਸ ਜਿਹੜਾ ਹੈ ਖੁਦ ਹੀ ਹੈਂਡਲ ਕਰਦੇ ਨੇ।
ਸੋ ਮੈਮ, ਅੱਜ ਦਾ ਥੀਮ ਜਿਹੜਾ ਵਾ ਉਹ ਕੀ ਵੈ ਜੀ? ਸੋ ਜਿਸ ਤਰ੍ਹਾਂ ਥੀਮ ਮੈਮ ਬੱਚਿਆਂ ਵੱਲੋਂ ਜਿੱਦਾਂ ਇੰਡੀਅਨ ਕੁਜ਼ੀਨ ਹੈ।
ਸਰ ਦੇਖੋ, ਜਿਵੇਂ ਸਾਰੇ ਸਟੂਡੈਂਟਸ ਜੋ ਸਾਡੇ ਕੋਲ ਹੁੰਦੇ ਨੇ, ਇਹ ਅਲੱਗ-ਅਲੱਗ ਕੋਰਸਿਸ ਦੇ ਹੁੰਦੇ ਨੇ। ਕੁਝ ਸਟੂਡੈਂਟਸ ਇੱਦਾਂ ਦੇ ਹੁੰਦੇ ਨੇ ਜੋ 6 ਮੰਥ ਦਾ ਕੋਰਸ ਕਰ ਰਹੇ ਨੇ, ਕੁਝ ਇੱਦਾਂ ਦੇ ਸਟੂਡੈਂਟਸ ਨੇ ਜੋ 1 ਇਅਰ ਦਾ ਕੋਰਸ ਕਰ ਰਹੇ ਆ। ਉਹਨਾਂ ਦੇ ਕਲਾਸ ਵਾਈਜ਼ ਉਹਨਾਂ ਦਾ ਜਿਵੇਂ ਹਰ ਮੰਥ ਜੋ ਹੈ ਪ੍ਰੈਜੈਂਟੇਸ਼ਨ ਹੁੰਦੀ ਹੈ, ਉਸ ਤੋਂ ਪਹਿਲਾਂ ਉਹਨਾਂ ਦੀ ਜੋ ਕਲਾਸਿਸ ਲੱਗਦੀਆਂ ਨੇ, ਹੋ ਸਕਦਾ ਹੈ ਉਹਨਾਂ ਦੇ ਜੋ ਹੈ ਇੰਡੀਅਨ ਕੁਜ਼ੀਨ ਦੀ ਸ਼ੁਰੂਆਤ ਹੋਈ ਹੈ, ਹੋ ਸਕਦਾ ਉਹਨਾਂ ਜਿਹੜਾ ਚਾਈਨੀਜ਼ ਕੁਜ਼ੀਨ ਸ਼ੁਰੂ ਹੋਇਆ ਹੈ। ਉਹਦੇ ਅਕੋਰਡਿੰਗ ਹੀ ਜੋ ਬੱਚੇ ਨੇ ਪੂਰੇ ਮੰਥ ਦੇ ਵਿੱਚ ਸਿੱਖਿਆ, ਪ੍ਰੈਜੈਂਟੇਸ਼ਨ ਵਾਲੇ ਦਿਨ ਬੱਚਿਆਂ ਦੀ ਉਹਦੇ ਵਿੱਚ ਹੀ ਉਹਨਾਂ ਦੇ ਟੈਸਟ ਲਿੱਤਾ ਜਾਂਦਾ ਹੈ।
ਸੋ ਮੈਮ, ਜਿੱਦਾਂ ਕਿਚਨ ਦੇ ਵਿੱਚ ਕੰਮ ਕਰ ਰਹੇ ਆ, ਸੇਫਟੀ ਚੀਜ਼ਾਂ ਕਾਫੀ ਚੀਜ਼ਾਂ ਹੁੰਦੀਆਂ ਨਾ, ਫਿਰ ਉਹ ਵੀ ਟ੍ਰੇਨਿੰਗ ਨਾਲ ਦਿੱਤੀ ਜਾਂਦੀ ਬੱਚੇ ਨੂੰ, ਕਿਵੇਂ ਖੁਦ ਨੂੰ ਬਚਾਉਣਾ ਵੈ, ਚੋਟ ਲੱਗ ਜਾਂਦੀ ਹੈ ਕੱਟਣ ਲੱਗੇ, ਉਹ ਹਰ ਇੱਕ ਚੀਜ਼ ਦਾ ਵੀ ਧਿਆਨ ਰੱਖਿਆ ਜਾਂਦਾ ਹੈ?
ਜੀ, ਬਿਲਕੁਲ ਸਰ। ਜਿਵੇਂ ਕਿ ਅਸੀਂ ਦੇਖ ਸਕਦੇ ਹਾਂ, ਘਰ ਵਿੱਚ ਆਪਾਂ ਜਿਹੜੇ ਟੂਲਸ ਯੂਜ਼ ਕਰਦੇ ਉਹ ਕਾਫੀ ਛੋਟੇ ਹੁੰਦੇ ਨੇ, ਨਾਈਫਸ ਵਗੈਰਾ ਯੂਜ਼ ਕਰਦੇ, ਬਟ ਜੋ ਹੋਟਲ ਇੰਡਸਟਰੀ ਦੇ ਵਿੱਚ ਯੂਜ਼ ਕਰਦੇ, ਜਿਵੇਂ ਤੰਦੂਰ ਹੈ, ਬੇਸਿਕਲੀ ਕਿਸੇ ਦੇ ਘਰ ਦੇ ਵਿੱਚ ਅਵੇਲੇਬਲ ਨਹੀਂ ਹੁੰਦਾ, ਬਟ ਇਹਦੇ ਵਿੱਚ ਪ੍ਰੋਪਰ ਸੇਫਟੀ ਮੈਜਰਸ ਦੇ ਨਾਲ ਕਿਵੇਂ ਯੂਜ਼ ਕਰਨਾ ਹੈ, ਅਗਰ ਤੁਸੀਂ ਓਵਨ ਵੀ ਯੂਜ਼ ਕਰਦੇ ਹੋ, ਉਹਨੂੰ ਕਿਵੇਂ ਗਲਵਸ ਦੇ ਨਾਲ ਯੂਜ਼ ਕਰਨਾ ਹੈ, ਜਾਂ ਇਵਨ ਕਈ ਵਾਰ ਸਟੂਡੈਂਟਸ ਦੇ ਕੱਟ ਵੀ ਲੱਗ ਜਾਂਦੇ ਨੇ, ਉਹਨਾਂ ਨੂੰ ਫਰਸਟ ਐਡ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਸ ਤੋਂ ਇਲਾਵਾ ਅਗਰ ਬੱਚਾ ਕੋਈ ਵੀ, ਮੰਨ ਲਓ ਅਗਰ ਇੱਥੇ ਕੁਝ ਫਾਇਰ ਦਾ ਇਸ਼ੂ ਆ ਜਾਏ ਜਾਂ ਕੋਈ ਫਾਇਰ ਐਕਸਟਿੰਗੁਇਸ਼ਰ ਕਿਵੇਂ ਯੂਜ਼ ਕਰਨਾ ਹੈ, ਉਹਨਾਂ ਨੂੰ ਨਾਲ ਨਾਲ ਇਹ ਸਾਰੇ ਸੇਫਟੀ ਗਾਈਡਲਾਈਨਸ ਵੀ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ।
ਸੋ ਮੈਮ, ਇਹ ਚੀਜ਼ਾਂ ਕਿਵੇਂ ਹੈਲਪਫੁਲ ਰਹਿੰਦੀਆਂ ਨੇ, ਕਿਉਂਕਿ ਹਰ ਮੰਥ ਪ੍ਰੈਜੈਂਟੇਸ਼ਨ ਹੁੰਦੀ ਵੈ, ਪ੍ਰੈਜੈਂਟੇਸ਼ਨ ਅੱਗੇ ਜਾ ਕੇ ਕਿਵੇਂ ਹੈਲਪ ਕਰਦੀ ਹੈ?
ਸਰ ਦੇਖੋ, ਜਿੰਨੀ ਟਾਈਮ ਆਪਾਂ ਕਿਸੇ ਚੀਜ਼ ਦੀ ਪ੍ਰੈਕਟਿਸ ਨਹੀਂ ਕਰਦੇ, ਆਪਾਂ ਕਹਿ ਨਹੀਂ ਸਕਦੇ ਕਿ ਆਪਾਂ ਉਸ ਚੀਜ਼ 'ਚ ਮਾਹਿਰ ਹੋ ਗਏ ਹਾਂ। ਪ੍ਰੈਕਟਿਸ ਹਰ ਚੀਜ਼ 'ਚ ਰਿਕੁਆਇਰਮੈਂਟ ਹੁੰਦੀ ਹੈ। ਹੁਣ ਆਪਾਂ ਅਗਰ ਸਕੂਲ ਟਾਈਮ ਸਟੱਡੀ ਕਰਦੇ ਆ, ਜਦ ਤੱਕ ਆਪਾਂ ਮੈਥ ਦੀ ਪ੍ਰੈਕਟਿਸ ਨਹੀਂ ਕਰਦੇ, ਆਪਾਂ ਨੂੰ ਸਮ ਸੋਲਵ ਕਰਨੇ ਨਹੀਂ ਆਉਂਦੇ। ਇਸੇ ਤਰ੍ਹਾਂ ਅਗਰ ਤੁਸੀਂ ਕਿਚਨ ਦੇ ਵਿੱਚ ਡੇਲੀ ਬੇਸਿਸ ਤੇ ਕੁਝ ਪ੍ਰੈਕਟਿਸ ਨਹੀਂ ਕਰਦੇ, ਤਾਂ ਤੁਹਾਨੂੰ ਆਪਣਾ ਟੇਸਟ ਦਾ ਨਹੀਂ ਪਤਾ ਲੱਗਦਾ, ਤੁਸੀਂ ਕਿੰਨੇ ਪਰਫੈਕਟਲੀ ਚੀਜ਼ ਨੂੰ ਬਣਾਇਆ ਹੈ। ਉਹਦੇ ਟੇਸਟਿੰਗ ਜਦ ਤੱਕ ਤੁਸੀਂ ਨਹੀਂ ਕਰਦੇ, ਤੁਹਾਨੂੰ ਅਹਿਸਾਸ ਨਹੀਂ ਹੁੰਦਾ ਕਿ ਚੀਜ਼ ਕਿੰਨੀ ਪਰਫੈਕਟ ਬਣੀ ਹੈ। ਹੁਣ ਅੱਜ ਜਿਵੇਂ ਸਟੂਡੈਂਟਸ ਬਣਾ ਰਹੇ ਨੇ, ਇਹਨਾਂ ਨੂੰ ਇਹਨਾਂ ਦੇ ਉੱਤੇ ਮਾਰਕਸ ਦਿੱਤੇ ਜਾਂਦੇ ਨੇ ਕਿ ਕਿਵੇਂ ਪਲੇਟਿੰਗ ਕੀਤੀ ਹੈ, ਕਿਵੇਂ ਪ੍ਰੈਜੈਂਟੇਸ਼ਨ ਕੀਤੀ ਹੈ ਔਰ ਇਹਨਾਂ ਦੀ ਗਰੂਮਿੰਗ। ਬੇਸਿਕਲੀ ਜੋ ਗਰਲਸ ਹੁੰਦੀਆਂ ਨੇ, ਤੁਸੀਂ ਦੇਖ ਪਾਓਗੇ ਗਰਲਸ ਨੇ ਸਾਰਿਆਂ ਨੇ ਬੰਸ ਬਣਾਏ ਹੋਏ ਨੇ, ਹੈਡ ਕੈਪਸ ਲਈਆਂ ਹੋਈਆਂ ਨੇ, ਨੇਲਸ ਵਗੈਰਾ ਉਹਨਾਂ ਦੇ ਪ੍ਰੋਪਰ ਕੱਟ ਹੋਏ ਨੇ, ਨਹੀਂ ਹੋਏ ਨੇ, ਸਾਰਾ ਕੁਝ ਉਹਨਾਂ ਦੇ ਜੋ ਹੈ ਕਾਊਂਟ ਹੁੰਦੇ ਨੇ ਮਾਰਕਸ।
ਮੈਮ, ਫਿਊਚਰ ਦੇ ਵਿੱਚ ਜੋ ਇਹ ਫੀਲਡ ਹੈ, ਕਿੰਨੇ ਕੁ ਫਾਇਦੇਮੰਦ ਹੈ ਬੱਚਿਆਂ ਦੇ ਲਈ?
ਸਰ, ਅਗਰ ਆਪਾਂ ਅੱਜ ਦੇ ਸਿਨੈਰੀਓ ਦੀ ਗੱਲ ਕਰੀਏ, ਆਫਟਰ ਕਰੋਨਾ ਤਾਂ ਹੁਣ ਬਹੁਤ ਜ਼ਿਆਦਾ ਹੀ ਡਿਮਾਂਡ ਹੋ ਗਈ ਹੈ ਫੂਡ ਇੰਡਸਟਰੀ ਦੀ। ਅਗਰ ਆਪਾਂ ਐਜ਼ ਅ ਵਰਕਿੰਗ ਆਪਾਂ ਇੱਥੇ ਕੰਮ ਕਰ ਰਹੇ ਹਾਂ ਜਾਂ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰ ਰਹੇ ਹਾਂ, ਫੂਡ ਇੱਕ ਇੱਦਾਂ ਦੀ ਰਿਕੁਆਇਰਮੈਂਟ ਹੈ ਜੋ ਆਪਾਂ ਨੂੰ ਹਰ ਟਾਈਮ ਚਾਹੀਦੀ ਹੀ ਚਾਹੀਦੀ ਹੈ। ਫੂਡ ਇੱਕ ਇੱਦਾਂ ਦੀ ਰਿਕੁਆਇਰਮੈਂਟ ਹੈ ਜੋ ਹਰ, ਸੌਰੀ, ਦੁਬਾਰਾ ਕਰ ਦਿੰਦੇ ਜੀ। ਫੂਡ ਇੱਕ ਇੱਦਾਂ ਦੀ ਇੰਡਸਟਰੀ ਹੈ ਜੋ ਹਰ ਫੀਲਡ ਦੇ ਵਿੱਚ ਇੱਕ ਬੇਸਿਕ ਰਿਕੁਆਇਰਮੈਂਟ ਹੈ, ਹਨਾ? ਹੁਣ ਅਗਰ ਤੁਸੀਂ ਦੇਖੋਗੇ, ਅੱਜ ਕੱਲ੍ਹ ਨਾ ਬਹੁਤ ਕਾਰਟਸ ਦਾ ਜ਼ਮਾਨਾ ਚੱਲਿਆ ਹੈ। ਜਿਵੇਂ ਕੋਈ ਫ੍ਰੀਲਾਂਸਰ ਹੈ, ਕੋਈ ਯੂਟਿਊਬਰ ਹੈ, ਇਵਨ ਕੋਈ ਵਰਕਿੰਗ ਪਰਸਨ ਵੀ ਹੈ, ਉਹ ਆਫਿਸ ਆਵਰਸ ਦੇ ਬਾਅਦ ਵੀ ਆਪਣਾ ਕੋਈ ਨਾ ਕੋਈ ਇੱਕ, ਜਿਵੇਂ ਆਪਾਂ ਕਹਿੰਦੇ ਨੇ ਨਾ, ਫੂਡ ਸਟਾਲ ਓਪਨ ਕਰ ਲੈਂਦਾ ਹੈ। ਉਹਦੇ ਵਿੱਚ ਉਹਨਾਂ ਦਾ ਵੱਖਰਾ ਅਰਨਿੰਗ ਦਾ ਇੱਕ ਸੋਰਸ ਹੈ। ਕਈ ਵਾਰ ਆਪਾਂ ਦੇਖਦੇ ਕੁਝ ਬਲੌਗਸ ਆਉਂਦੇ ਨੇ, ਕੁਝ ਹਸਬੈਂਡ ਵਾਈਫ ਹੈ, ਕੋਈ ਆਪਣਾ ਇੱਕ ਜੋ ਹੈ ਆਊਟਡੋਰ ਕੁਝ ਕੇਟਰਿੰਗ ਵਗੈਰਾ 'ਚ ਯੂਜ਼ ਕਰ ਲੈਂਦੇ ਨੇ ਜਾਂ ਕੋਈ ਕਾਰਟ ਵਗੈਰਾ ਓਪਨ ਕਰਦੇ ਨੇ, ਉਹ ਵੱਖਰਾ ਸੋਰਸ ਆਫ ਇਨਕਮ ਹੋ ਜਾਂਦਾ। ਸਟੂਡੈਂਟਸ ਕੁਝ ਆਪਣਾ ਰੈਸਟੋਰੈਂਟ ਓਪਨ ਕਰਨਾ ਚਾਹੁੰਦਾ ਹੈ ਜਾਂ ਫਿਰ ਕਿਸੇ ਅੱਛੇ ਬ੍ਰਾਂਡ ਦੇ ਨਾਲ ਕਿਸੇ ਹੋਟਲ 'ਚ ਕੰਮ ਕਰਨਾ ਚਾਹੁੰਦਾ ਹੈ, ਬਹੁਤ ਕੁਝ ਆਪਸ਼ਨਸ ਹੁੰਦੀਆਂ ਨੇ ਸਟੂਡੈਂਟਸ ਤੋਂ ਜੀ।
ਸੋ ਬਿਲਕੁਲ ਮੈਮ, ਜੋ ਆਲ ਓਵਰ ਸਟੂਡੈਂਟਸ ਹੈ ਇੱਥੇ ਕਾਫੀ ਕੁਝ ਯਾਨੀ ਕਿ ਸਿੱਖ ਕੇ ਜਾ ਰਹੇ ਨੇ।
ਜੀ ਸਰ ਜੀ।
ਜਿੰਨਾ ਟਾਈਮ ਸਟੂਡੈਂਟ ਇੱਥੇ ਸਿੱਖ ਰਿਹਾ ਹੈ, ਹਮੇਸ਼ਾ ਸ਼ੈਫ ਉਹਨਾਂ ਨੂੰ ਗਾਈਡ ਕਰਦਾ ਹੈ। ਈਵਨ ਜੋ ਸਟੂਡੈਂਟ ਸਾਡੇ ਕੋਲ ਪਾਸ ਆਊਟ ਵੀ ਹੋ ਜਾਂਦੇ, ਉਹ ਕਦੇ ਵੀ ਆਪਣੇ ਸ਼ੈਫ ਨੂੰ ਕਾਲ ਕਰਦੇ ਨੇ ਕਿ ਸਰ, ਸਾਨੂੰ ਇਸ ਚੀਜ਼ 'ਚ ਦਿੱਕਤ ਆ ਰਹੀ ਹੈ ਜਾਂ ਸਾਨੂੰ ਇਸ ਚੀਜ਼ ਦੀ ਗਾਈਡੈਂਸ ਚਾਹੀਦੀ ਹੈ। ਅਸੀਂ ਹਮੇਸ਼ਾ ਅਵੇਲੇਬਲ ਹੁੰਦੇ ਹਾਂ। ਈਵਨ ਸ਼ੈਫ ਉਹਨਾਂ ਨੂੰ ਆਫਟਰ ਕੋਰਸ ਵੀ ਇਹ ਨਾਲ ਨਾਲ ਗਾਈਡੈਂਸ ਪ੍ਰੋਵਾਈਡ ਕਰਦਾ ਹੈ ਕਿ ਤੁਸੀਂ ਇਸ ਫੀਲਡ 'ਚ ਜਾ ਸਕਦੇ ਹੋ ਜਾਂ ਇੱਥੇ ਤੁਸੀਂ ਜੌਬ ਕਰ ਸਕਦੇ ਹੋ। ਜਿਵੇਂ ਤੁਸੀਂ ਪਲੇਸਮੈਂਟ ਕੋਆਰਡੀਨੇਟਰ ਨਾਲ ਵੀ ਪਹਿਲਾਂ ਗੱਲਬਾਤ ਕੀਤੀ ਹੋਏਗੀ, ਤਾਂ ਬੱਚਿਆਂ ਲਈ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ ਆਪਣੇ ਕੈਰੀਅਰ ਬਣਾਉਣ ਦੀਆਂ, ਤੇ ਉਹਨਾਂ ਨੂੰ ਕੋਈ ਕੈਰੀਅਰ ਰਿਗਾਰਡਿੰਗ ਗਾਈਡੈਂਸ ਚਾਹੀਦੀ ਹੈ, ਕੁਝ ਆਪਣਾ ਖੋਲ੍ਹਣਾ ਹੈ। ਈਵਨ ਕੁਝ ਸਟੂਡੈਂਟਸ ਨਾਲ ਨਾਲ ਜੋ ਹੈ ਘਰੋਂ ਬਣਾਉਂਦੇ ਨੇ, ਜ਼ੋਮੈਟੋ ਨਾਲ ਕਰ ਲੈਂਦੇ ਨੇ ਆਪਣਾ ਟਾਈ ਅਪ ਵਗੈਰਾ, ਤੇ ਉਹ ਵੱਖਰਾ ਇੱਕ ਸੋਰਸ ਆਫ ਇਨਕਮ ਹੋ ਜਾਂਦਾ ਹੈ। ਅਗਰ ਕੋਈ ਹਾਊਸ ਵਾਈਫ ਨੇ ਜਾਂ ਕੋਈ ਮਿਡਲ ਏਜਡ ਪੀਪਲ ਨੇ, ਉਹ ਵੀ ਜੋ ਨੇ ਘਰ ਤੋਂ ਹੀ ਆਪਣਾ ਟਿਫਨ ਸਿਸਟਮ ਸ਼ੁਰੂ ਕਰਦੇ ਨੇ। ਬਹੁਤ ਸਾਰੇ ਆਪਸ਼ਨਸ ਹੈ, ਲਿਮਿਟਲੈਸ ਆਪਸ਼ਨਸ ਨੇ।
ਸੋ ਬਿਲਕੁਲ ਗੱਲਬਾਤ ਕੀਤੀ ਹੈ NFC institute ਦੇ ਵਿੱਚ ਟੀਚਰਸ ਦੇ ਨਾਲ, ਸਟੂਡੈਂਟਸ ਦੇ ਨਾਲ। ਪ੍ਰੈਜੈਂਟੇਸ਼ਨ ਅੱਜ ਹਰ ਮਹੀਨੇ ਦੇ ਵਾਂਗ ਕੀਤੀ ਜਾ ਰਹੀ ਹੈ ਔਰ ਇਸ ਪ੍ਰੈਜੈਂਟੇਸ਼ਨ ਦੇ ਵਿੱਚ ਬੱਚਿਆਂ ਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ ਵੈ। ਪ੍ਰੈਕਟੀਕਲ ਦੇ ਵਿੱਚ ਕਾਫੀ ਚੀਜ਼ਾਂ ਹੁੰਦੀਆਂ ਨੇ, ਜਦ ਖੁਦ ਕਰਨੀਆਂ ਪੈਂਦੀਆਂ ਨੇ ਤਾਂ ਬੱਚਾ ਬਿਲਕੁਲ ਗਲਤੀਆਂ ਵੀ ਕਰਦਾ ਔਰ ਗਲਤੀਆਂ ਦੇ ਨਾਲ ਸਿੱਖਦਾ ਵੈ, ਕਿਉਂਕਿ ਦੁਬਾਰਾ ਗਲਤੀ ਦੁਹਰਾਉਣ ਦਾ ਫਿਰ ਮੌਕਾ ਨਹੀਂ ਮਿਲਦਾ ਔਰ ਫਿਊਚਰ ਦੇ ਲਈ, ਇੱਕ ਬ੍ਰਾਈਟ ਫਿਊਚਰ ਦੇ ਲਈ ਬੱਚਿਆਂ ਨੂੰ ਇੱਥੇ ਤਿਆਰ ਕੀਤਾ ਜਾਂਦਾ। ਤੇ ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।
My name is Noor Kamal Kaur. आज हमारी प्रेजेंटेशन थी और मैंने और मेरे ग्रुप ने मिलकर फाइव डिशेस बनाई और मैंने जीरा राइस बनाई। सबसे पहले हमने पानी को बॉईल किया और उसमें विनेगर डाला ताकि राइस की क्लैरिटी आए और बाद में बॉईल करने के बाद हमने उसे जीरे का तड़का लगा दिया।
जी, तो बाकी टीम ने अपने कौन कौन सी चीज़ें बनाई, उसके बारे में बताना।
और मेरी टीम ने ये चिकन कौरमा बनाया है और फ्रूट रबड़ी बनाई है और मिस्सी रोटी और that's all.
जी, सो यानी कि आपने इंडियन कुजीन में बनाया है, तंदूर की रोटी बनाई।
ये इंडियन में ही आता है, जैसे राइस, और वो तंदूर में आ जाता है क्योंकि तंदूर में हमने कुक किए थी मिस्सी रोटी।
सो कैसा लगता है जब आप बनाते हो, मेहनत करते हो, किन किन चीज़ों का ध्यान रखना पड़ता है बनाने के लिए?
सबसे पहले सेफ्टी का ध्यान बहुत रखना पड़ता है और हाइजीन का ध्यान बहुत रखना पड़ता है और जैसे तंदूर में हम हाथ डालते हैं तो उसका बहुत ध्यान रखना होता है कि हाथ में हमारे कड़ा ना हो, क्योंकि उससे हीट ज़्यादा आती है, तो इन चीज़ों का ध्यान रखना पड़ता है।
ਸੋ ਅੱਜ ਤੁਸੀਂ ਕੀ ਬਣਾਇਆ ਹੈ?
ਅੱਜ ਸਾਡੀ ਪ੍ਰੈਜੈਂਟੇਸ਼ਨ ਸੀਗੀ, ਅਸੀਂ ਬਣਾਇਆ ਦਹੀਂ, ਮਿਕਸ ਵੈਜ ਰਾਇਤਾ, ਦਾਲ ਤੜਕਾ, ਪਨੀਰ ਟਿੱਕਾ ਐਂਡ ਪੀ ਪੁਲਾਓ।
ਕਿਵੇਂ ਬਣਾਉਂਦੇ ਹੋ ਇਹ ਸਭ ਕੁਝ? ਕਾਫੀ ਮਿਹਨਤ ਕਰਨੀ ਪੈਂਦੀ ਪ੍ਰੈਜੈਂਟੇਸ਼ਨ ਦੇ ਲਈ।
ਜੀ, ਬਹੁਤ ਮਿਹਨਤ ਕਰਨੀ ਪੈਂਦੀ ਹੈ, ਮੰਥ 'ਚ ਇੱਕ ਵਾਰੀ ਹੁੰਦਾ ਹੈ। ਸੋ ਇਹਦੇ ਲਈ ਸਾਨੂੰ ਸਭ ਕੁਝ ਖੁਦ ਹੀ ਕਰਨਾ ਪੈਂਦਾ, ਟੀਚਰ ਦੀ ਕੋਈ ਗਾਈਡੈਂਸ ਨਹੀਂ ਹੁੰਦੀ ਪ੍ਰੈਜੈਂਟੇਸ਼ਨ ਵਾਲੇ ਦਿਨ, ਅਦਰਵਾਈਜ਼ ਟੀਚਰਸ ਫੁੱਲ ਹੈਲਪ ਕਰਦੇ ਨੇ ਇੱਥੇ।
ਕਿੰਨਾ ਸਮਾਂ ਹੋ ਗਿਆ NFCI 'ਚ?
ਸਰ, ਮੈਨੂੰ 4 ਮੰਥਸ ਹੋ ਗਏ ਨੇ। ਮੇਰਾ 4 ਮੰਥਸ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਇੱਥੇ ਹਲੇ ਤੱਕ ਤਾਂ।
ਸੋ ਹੁਣ ਤੱਕ ਕੀ ਕੀ ਬਣਾਉਣਾ ਸਿੱਖ ਗਏ ਹੋ?
ਸਰ, ਮੈਂ ਇੰਡੀਅਨ ਕੁਜ਼ੀਨ, ਤੰਦੂਰੀ ਐਂਡ ਕੌਂਟੀ ਦਾ ਸਿੱਖਿਆ।
ਕਿਵੇਂ ਲੱਗਦਾ ਇਹ ਚੀਜ਼ਾਂ ਸਿੱਖ ਰਹੇ ਹੋ ਤੁਸੀਂ? ਅੱਗੇ ਹੋਰ ਵੀ ਚੀਜ਼ਾਂ ਸਿੱਖਣੀਆਂ ਨੇ, ਲਾਈਫ ਟਾਈਮ ਕੰਮ ਆਉਣਗੀਆਂ।
ਹਾਂਜੀ, ਬਹੁਤ ਵਧੀਆ ਲੱਗਦਾ, ਸਭ ਕੁਝ ਐਕਸਪੀਰੀਅੰਸ ਬਹੁਤ ਵਧੀਆ, ਸਭ ਕੁਝ ਨਵਾਂ ਨਵਾਂ ਸਿੱਖਣ ਨੂੰ ਮਿਲ ਰਿਹਾ ਇੱਥੇ।
ਸੋ ਅੱਜ ਦਾ ਇਹ ਜੋ ਬਣਾਇਆ ਹੋਇਆ ਸ਼ੈਫ ਨੇ ਟੇਸਟ ਕਰ ਲਿਆ?
ਨਹੀਂ ਸਰ, ਹਲੇ ਨਹੀਂ ਕੀਤਾ। ਹੋਪ ਸੋ ਐਕਸਪੀਰੀਅੰਸ ਬਹੁਤ ਵਧੀਆ ਹੀ ਰਹੇਗਾ।
ਸੋ ਮੈਮ, ਬੇਕਰੀ ਦੇ ਵਿੱਚ ਅੱਜ ਕੀ ਕੁਝ ਸਪੈਸ਼ਲ ਹੈ?
आज बेकरी में हमारे जो स्टूडेंट्स थे वो अलग अलग तरीके के केक्स बनाए हैं, कुकीज़ बनाए हैं, पेस्ट्रीज बनाए थे। ये भी अच्छा लग रहा है कि वो लोग हमसे सीख के इतना कुछ खुद से बना रहे हैं आज आके यहाँ पे। पहले तो खुद ही बना के लाते थे, बट यहाँ पे कोई की भूल चूक हो जाती है तो हम रेक्टिफाई करा देते हैं इसके बारे में।
मैम, जो प्रेजेंटेशन होती है तो प्रेजेंटेशन में ये चीज़ें सिखाई जाती हैं या हेल्प की जाती है या फिर स्टूडेंट अपने आप सारा?
मोस्टली स्टूडेंट खुद से करता है, कभी कभार गाइडेंस की ज़रूरत पड़ता है तो बस गाइडेंस दिया जाता है कि अच्छा, ये गलत हो रहा है, इसको ऐसे कर लो, इतना ही दिया जाता है। बाकी मोस्टली A to Z बच्चे खुद करते हैं।
सो बेकरी में जैसे अलग से बच्चों को सिखाया जाता है या फिर थीम होता है कि सिलेक्ट बच्चों को करवाया जाता है कि आप ये बनाओ?
नहीं, मोस्टली हमारे पास 1 ईयर 3 मंथ्स के भी कोर्सेज है, वो बच्चे होल एंड सोल बेकरी के ही करते हैं। जितने भी बेकरी के डिशेज हैं उनके वो सभी किए जाते हैं। बाकी जो मल्टी क्विजीन शेफ है उनका कुछ कुछ सिलेक्टिव होता है, वो फिर अलग से बेकरी का प्रेजेंटेशन देते हैं।
तो मैम, आज जो बेकरी की प्रेजेंटेशन की गई है वो कैसी लगी? आपके अकॉर्डिंग कैसा बनाया था बच्चों ने?
बच्चों ने बहुत आउटस्टैंडिंग काम किया है कि मैंने भी एक्सपेक्ट नहीं किया था वो इतने ही। कुछ कुछ बच्चे तो है 15 या फिर इसी महीने बेकरी ज्वाइन किए हैं, उन्होंने बहुत अच्छा काम किया, एक्सपेक्टेशन नहीं था, but they have done a very really very good job.